ਕਿਸਾਨ ਦੋਸਤੋ, ਪੰਜਾਬ ਦੇ ਵਿੱਚ ਇੱਕ ਦੋ ਦਿਨਾਂ ਤੋਂ ਕਾਫੀ ਵਰਖਾ ਹੋਈ ਆ। ਬਹੁਤ ਸਾਰੇ ਕਿਸਾਨਾਂ ਨੇ ਵਰਖਾ ਤੋਂ ਪਹਿਲਾਂ ਝੋਨੇ ਦੀ ਫਸਲ ਉੱਪਰ ਸਪਰੇਅ ਜਿਹੜੀ ਕਰਤੀ ਸੀ। ਕੁਝ ਕਿਸਾਨਾਂ ਨੇ ਤਾਂ ਉਸ ਦਿਨ ਹੀ ਸਪਰੇਅ ਕੀਤੀ ਸੀ ਤੇ 2-3 ਘੰਟੇ ਬਾਅਦ ਹੀ ਮੀਂਹ ਪੈ ਗਿਆ ਤੇ ਕਿਸਾਨ ਕਹਿੰਦੇ ਵੀ ਸਾਡੀ ਦਵਾਈ ਧੋਤੀ ਗਈ। ਇਸ ਕਰਕੇ ਬਹੁਤ ਸਾਰੇ ਕਿਸਾਨਾਂ ਦੇ ਜਿਹੜੇ ਸਵਾਲ ਵੀ ਆ ਰਹੇ ਨੇ, ਕਮੈਂਟ ਆ ਰਹੇ ਨੇ, ਉਹ ਪੁੱਛਦੇ ਨੇ ਵੀ ਅਸੀਂ ਸਪਰੇਅ ਕੀਤੀ ਸੀ, 2 ਘੰਟੇ ਬਾਅਦ ਮੀਂਹ ਪੈ ਗਿਆ, ਕੀ ਹੁਣ ਸਾਨੂੰ ਦੁਬਾਰਾ ਸਪਰੇਅ ਕਰਨੀ ਪਊਗੀ? ਸਪਰੇਅ ਕੰਮ ਕਰੂਗੀ ਜਾਂ ਨਹੀਂ ਕਰੂਗੀ? ਕੀ ਕਰੀਏ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਪਾਂ ਇਸ ਵੀਡੀਓ ਦੇ ਵਿੱਚ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਵਰਖਾ ਦਾ ਝੋਨੇ ਦੀ ਫਸਲ ਨੂੰ ਕੀ ਨੁਕਸਾਨ ਹੋਊਗਾ? ਵਰਖਾ ਤੋਂ ਬਾਅਦ ਝੋਨੇ ਦੀ ਫਸਲ ਦੇ ਲਈ ਹੁਣ ਆਪਾਂ ਨੂੰ ਕਦੋਂ ਸਪਰੇਅ ਦੀ ਲੋੜ ਪਊਗੀ? ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਦਾ ਕੀ ਬਣੂਗਾ? ਤੇਲਾ ਜਿਹੜਾ ਹੁਣ ਵਧੂਗਾ ਜਾਂ ਤੇਲਾ ਘਟੂਗਾ? ਉੱਲੀ ਵਾਲੀ ਸਪਰੇਅ ਦੀ ਆਪਾਂ ਨੂੰ ਲੋੜ ਪੈਣੀ ਆ ਜਾਂ ਨਹੀਂ ਪੈਣੀ? ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਜੋ ਵੀ ਕੋਈ ਕਿਸਾਨ ਚੈਨਲ ਦੇ ਨਾਲ ਨਵੇਂ ਜੁੜੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਕੋਈ ਨਵੀਂ ਜਾਣਕਾਰੀ ਦੀ ਵੀਡੀਓ ਆਪਾਂ ਅਪਲੋਡ ਕਰਦੇ ਹਾਂ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ। ਦੋਸਤੋ, ਬਹੁਤ ਸਾਰੇ ਕਿਸਾਨਾਂ ਦੇ ਲਈ ਇਹ ਜਿਹੜੀ ਵਰਖਾ ਆਫਤ ਬਣ ਕੇ ਆਈ ਆ। ਬਹੁਤ ਸਾਰਾ ਏਰੀਆ ਆਪਾਂ ਨੂੰ ਪਤਾ ਵੀ ਪਾਣੀ ਦੀ ਮਾਰ ਹੇਠ ਆ ਗਿਆ। ਫਸਲਾਂ ਦਾ ਨੁਕਸਾਨ ਤਾਂ ਹੋਣਾ ਹੀ ਹੋਣਾ, ਡੰਗਰ ਪਸ਼ੂਆਂ ਦਾ ਵੀ ਬਹੁਤ ਜਿਹੜਾ ਨੁਕਸਾਨ ਹੋ ਗਿਆ। ਕਈ ਪਸ਼ੂ ਪਾਣੀ ਦੇ ਵਿੱਚ ਫਸ ਗਏ, ਖੋਲ੍ਹਣ ਤੱਕ ਦਾ ਮੌਕਾ ਨਹੀਂ ਮਿਲਿਆ, ਉੱਥੇ ਹੀ ਵਿਚਾਰੇ ਉਹ ਜਿਹੜੇ ਤੜਫ ਤੜਫ ਕੇ ਮਰ ਗਏ। ਘਰਾਂ ਦੇ ਵਿੱਚ ਪਾਣੀ ਜਿਹੜਾ ਵੜ ਗਿਆ, ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ। ਫਸਲਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕੀ ਹੋਣਾ ਸੀਗਾ। ਇਹ ਇੱਕ ਬਹੁਤ ਵੱਡੀ ਕੁਦਰਤੀ ਕਰੋਪੀ ਆ। ਸਾਨੂੰ ਸਾਰਿਆਂ ਨੂੰ ਇੱਕ ਦੂਸਰੇ ਦਾ ਜ਼ਰੂਰ ਸਾਥ ਦੇਣਾ ਚਾਹੀਦਾ, ਜਿੰਨਾ ਹੋ ਸਕੇ ਇੱਕ ਦੂਏ ਦੀ ਮਦਦ ਕਰਨੀ ਚਾਹੀਦੀ ਹੈ। ਜਿਨ੍ਹਾਂ ਖੇਤਾਂ ਦੇ ਵਿੱਚ ਪਾਣੀ ਭਰ ਗਿਆ, ਝੋਨਾ ਡੁੱਬ ਗਿਆ, 4-5 ਦਿਨ ਤੱਕ ਤਾਂ ਝੋਨੇ ਦੀ ਫਸਲ ਪਾਣੀ 'ਚ ਕੱਟ ਜਾਂਦੀ ਹੈ, ਉਹਨੂੰ ਕੁਝ ਨਹੀਂ ਹੁੰਦਾ, ਉਹ ਤਾਂ ਦੁਬਾਰਾ ਠੀਕ ਹੋ ਸਕਦੀ ਆ। ਜੇਕਰ ਪਾਣੀ 10-12 ਦਿਨ ਤੱਕ ਨਹੀਂ ਉਤਰਦਾ ਤਾਂ ਫਿਰ ਫਸਲ ਦਾ ਨੁਕਸਾਨ ਹੋ ਸਕਦਾ। ਝੋਨਾ ਹੋਵੇ ਭਾਵੇਂ ਕੋਈ ਹੋਰ ਫਸਲ ਹੋਵੇ, 10-12 ਦਿਨ ਤੱਕ ਨਹੀਂ ਫਸਲ ਕੱਟਦੀ, ਨੁਕਸਾਨ ਹੁੰਦਾ। ਰਾਹਤ ਦੀ ਗੱਲ ਇਹ ਆ ਵੀ ਜ਼ਿਆਦਾਤਰ ਝੋਨਾ ਜਿਹੜਾ ਹਾਲੇ ਤੱਕ ਨਿਸਰਿਆ ਨਹੀਂ। ਜੇਕਰ ਝੋਨੇ ਦਾ ਨਿਸਾਰਾ ਆਪਾਂ ਨੂੰ ਪਤਾ ਹੈ ਵੀ ਵਰਖਾ ਦੇ ਵਿੱਚ ਹੋਵੇ ਤਾਂ ਨੁਕਸਾਨ ਵੱਧ ਜਾਂਦਾ ਹੈ, ਫਾਲਸ ਸਮੱਟ ਦਾ ਵੀ ਖਤਰਾ ਵੱਧ ਜਾਂਦਾ, ਪੋਲੀਨੇਸ਼ਨ ਕਿਰਿਆ ਪ੍ਰਭਾਵਿਤ ਹੁੰਦੀ ਆ, ਜਿਹਦੇ ਕਰਕੇ ਆਪਾਂ ਨੂੰ ਪਤਾ ਵੀ ਝੋਨੇ 'ਚ ਫੋਕ ਪੈਣ ਦਾ ਖਤਰਾ ਵੱਧ ਜਾਂਦਾ, ਸਮੱਸਿਆ ਵੱਧਦੀ ਹੈ। ਪਰ ਜ਼ਿਆਦਾਤਰ ਝੋਨਾ ਨਾ ਇਸ ਵੇਲੇ ਨਿਸਰਿਆ ਨਹੀਂ ਹੈਗਾ, ਗੋਭਾਂ ਦੇ ਵਿੱਚ ਹੀ ਹੈ। ਤੇ ਹੁਣ ਆਪਾਂ ਸਪਰੇਅ ਵਾਲੀ ਗੱਲ ਤੇ ਆਉਂਦੇ ਆ ਵੀ ਜਿਨ੍ਹਾਂ ਕਿਸਾਨਾਂ ਨੇ ਵਰਖਾ ਤੋਂ ਜਾਂ ਵਰਖਾ ਵਾਲੇ ਦਿਨ ਹੀ ਸਪਰੇਅ ਕੀਤੀ ਹੈ, 2-3 ਘੰਟੇ ਲੰਘ ਗਏ ਸੀ, ਉਹਨਾਂ ਨੂੰ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀਆਂ ਦਵਾਈਆਂ ਨੇ, ਜ਼ਿਆਦਾਤਰ ਦਵਾਈਆਂ ਰਚ ਕੇ ਕੰਮ ਕਰਦੀਆਂ ਨੇ, ਸਿਸਟੈਮਿਕ ਤਰੀਕੇ ਦੇ ਨਾਲ ਦਵਾਈਆਂ ਕੰਮ ਕਰਦੀਆਂ ਨੇ ਤੇ ਦਵਾਈ ਸਪਰੇਅ ਕਰਨ ਤੋਂ ਬਾਅਦ ਛੇਤੀ ਹੋਈ ਬੂਟੇ ਦੇ ਵਿੱਚ ਰਚ ਜਾਂਦੀ ਹੈ। ਤਾਂ ਇਸ ਕਰਕੇ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈਗੀ। ਪੱਤਾ ਲਪੇਟ ਸੁੰਡੀ ਜਾਂ ਗੋਭ ਦੀ ਸੁੰਡੀ ਦੇ ਅਟੈਕ ਦਾ ਤਾਂ ਆਪਾਂ ਨੂੰ ਪਤਾ ਵੀ ਅੱਜ ਵਰਖਾ ਨਾਲ ਆਪਣੇ ਆਪ ਹੀ ਖਤਮ ਹੋ ਜਾਣਾ, ਕਿਉਂਕਿ ਵਰਖਾ ਕਾਫੀ ਤੇਜ਼ ਹੋਈ ਆ। ਤੇਜ਼ ਵਰਖਾ ਦੇ ਨਾਲ ਗੋਭ ਦੇ ਕੀੜੇ ਜਾਂ ਪੱਤਾ ਲਪੇਟ ਸੁੰਡੀ ਦੇ ਕੀੜੇ ਜਿਹੜੇ ਅੰਡੇ ਨੇ, ਉਹ ਸਾਰੇ ਖਤਮ ਹੋ ਜਾਂਦੇ ਨੇ। ਇਸ ਕਰਕੇ ਹੁਣ ਗੋਭ ਦੀ ਸੁੰਡੀ ਜਾਂ ਪੱਤਾ ਲਪੇਟ ਸੁੰਡੀ ਦਾ ਅਟੈਕ ਤਾਂ ਤਕਰੀਬਨ ਜਲਦੀ ਆਉਂਦਾ ਨਹੀਂ। ਤੇਲੇ ਵਾਲੀ ਦਵਾਈ ਦੀ ਵੀ ਆਪਾਂ ਸਪਰੇਅ ਕੀਤੀ ਹੋਈ ਆ, ਉੱਲੀ ਨਾਸ਼ਕ ਵੀ ਆਪਾਂ ਸਪਰੇਅ ਕੀਤਾ। ਹੁਣ ਜੇ ਤੇਲਾ ਵਾਲਾ, ਆਪਾਂ ਨੂੰ ਪਤਾ ਵੀ ਤੇਲਾ ਜੜ੍ਹਾਂ 'ਚ ਹੁੰਦਾ ਤੇ ਜੇ ਉੱਤੋਂ ਵਰਖਾ ਹੁੰਦੀ ਆ, ਦਵਾਈ ਥੱਲੇ ਵੱਲ ਨੂੰ ਹੀ ਆਊਗੀ। ਸੋ ਕੋਈ ਬਹੁਤਾ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ, ਤੇਲਾ ਤਾਂ ਕੰਟਰੋਲ ਹੋ ਜਾਊਗਾ। ਸੋ ਕੁੱਲ ਮਿਲਾ ਕੇ ਜੇਕਰ ਆਪਾਂ 2-3 ਘੰਟੇ ਲੰਘ ਗਏ ਸੀ ਤਾਂ ਬਹੁਤਾ ਘਬਰਾਉਣ ਦੀ ਲੋੜ ਨਹੀਂ, ਦਵਾਈਆਂ ਕੰਮ ਕਰ ਜਾਂਦੀਆਂ ਨੇ। ਐਵੇਂ ਤੋਂ ਹੁਣੇ ਤੋਂ ਦੁਬਾਰੇ ਢੋਲੀਆਂ ਨਾ ਚੱਕ ਲਿਓ। ਵਰਖਾ ਤੋਂ 10-12 ਦਿਨ ਬਾਅਦ ਤੱਕ ਫਿਰ ਆਪਾਂ ਦੇਖਾਂਗੇ, ਹਲੇ ਤੱਕ ਛੇਤੀ ਲੋੜ ਨਹੀਂ ਪੈਣੀ। 10-12 ਦਿਨ ਬਾਅਦ ਆਪਾਂ ਦੇਖਾਂਗੇ ਮੌਸਮ ਦੇ ਹਿਸਾਬ ਨਾਲ, ਜੇਕਰ ਕੋਈ ਫੰਗਸ ਦਾ ਅਟੈਕ ਵੱਧਦਾ ਜਾਂ ਤੇਲੇ ਦਾ ਅਟੈਕ ਕੋਈ ਆਊਗਾ, ਉਹਦੇ ਹਿਸਾਬ ਦੇ ਨਾਲ ਆਪਾਂ ਜਦੋਂ ਸਪਰੇਅ ਦੀ ਲੋੜ ਪਊ ਫਿਰ ਉਦੋਂ ਦੇਖਾਂਗੇ ਜਿਹੜੀ ਜਿਹੜੀ ਲੋੜ ਆ। ਤੇ ਵਰਖਾ ਤੋਂ 8-10 ਦਿਨ, 10-12 ਦਿਨ ਤੱਕ ਤਾਂ ਹੁਣ ਛੇਤੀ ਲੋੜ ਪੈਣੀ ਨਹੀਂ। ਸੋ ਦੋਸਤੋ, ਕੋਈ ਬਹੁਤਾ ਘਬਰਾਉਣ ਦੀ ਲੋੜ ਨਹੀਂ। ਜੇ 2-3 ਘੰਟੇ ਪਹਿਲਾਂ ਤੁਸੀਂ ਸਪਰੇਅ ਕੀਤੀ ਸੀਗੀ, 2-3 ਘੰਟੇ ਲੰਘ ਗਏ ਤਾਂ ਦਵਾਈ ਕੰਮ ਕਰ ਜਾਂਦੀ ਹੈ। ਸੋ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ, ਆਪਣੇ ਹੋਰ ਯਾਰਾਂ ਦੋਸਤਾਂ ਦੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਆ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਸੋ ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।